ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ।
ਧੰਨ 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 ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਿਆਰ ਹਾਸਲ ਕਰਨ ਵਾਸਤੇ ਆਪਾਂ ਸਾਰੇ ਹੀ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਮਹਾਰਾਜ ਜੀ ਦੀ ਬਾਣੀ ਦਾ ਲੜੀਵਾਰ ਵਖਿਆਣ ਗੁਰੂ ਰਹਿਮਤ ਗੁਰੂ ਬਖਸ਼ਿਸ਼ ਸਦਕਾ ਕਰ ਰਹੇ ਹਾਂ। ਅੱਜ ਦੇਵ ਗੰਧਾਰੀ ਰਾਗ ਦੇ ਅੰਦਰ ਜੋ ਮਹਾਰਾਜ ਜੀ ਦਾ ਦੂਸਰਾ ਬਚਨ ਹੈ, ਉਹ ਆਪਾਂ ਸਾਂਝਾ ਕਰਨਾ ਹੈ। ਸਾਹਿਬ ਇਹਦੇ ਵਿੱਚ ਮੇਰੇ ਤੁਹਾਡੇ ਤੇ ਕੀ ਤਰਸ ਕਰਨ ਲੱਗੇ, ਆਓ ਸਰਵਣ ਕਰੀਏ, ਪਿਆਰ ਨਾਲ ਭਿੱਜੀਏ ਤੇ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਦਾਸ ਤੇ ਵੀ ਮਹਾਰਾਜ ਕਿਰਪਾ ਕਰਨ ਕੇ ਪੜ੍ਹ ਸਕਾਂ, ਜਿਹੜੇ ਸੁਣਨ ਵਾਲੇ ਨੇ ਮਹਾਰਾਜ ਉਹਨਾਂ ਦਾ ਵੀ ਧਿਆਨ ਟਿਕਾਏ। ਸਾਹਿਬ ਕਿਰਪਾ ਕਰਦੇ। ਦੇਵ ਗੰਧਾਰੀ ਮਹਲਾ ਨਾਵਾਂ। ਸਭ ਕਿਛ ਜੀਵਤ ਕੋ ਵਿਵਹਾਰ, ਮਾਤ ਪਿਤਾ ਭਾਈ ਸੁਤ ਬੰਧਪ, ਅਰ ਫੁਨ ਗ੍ਰਹਿ ਕੀ ਨਾਰ। ਰਹਾਉ। ਤਨ ਤੇ ਪ੍ਰਾਣ ਹੋਤ ਜਬ ਨਿਆਰੇ, ਟੇਰਤ ਪ੍ਰੇਤ ਪੁਕਾਰ। ਆਦ ਕਰੀ ਕੋ ਨਹਿ ਰਾਖੈ, ਘਰ ਤੇ ਦੇਤ ਨਿਕਾਰ। ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ, ਯਹ ਦੇਖੋ ਹਿਰਦੈ ਵਿਚਾਰ। ਕਹੋ ਨਾਨਕ ਭਜ ਰਾਮ ਨਾਮ ਨਿਤ, ਜਾਤੇ ਹੋਤ ਉਧਾਰ। ਇਹ ਸਾਹਿਬ ਨੇ ਪਾਵਨ ਬਚਨ ਬਖਸ਼ਿਆ। ਆਓ ਸਤਿਗੁਰੂ ਦੇ ਤਰਸ ਸਦਕਾ ਸਾਂਝਾ ਕਰੀਏ। ਗੁਰੂ ਫਤਿਹ ਦੀ ਸਾਂਝ ਪਾਓ, ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਹਿੰਦੇ ਤੁਸੀਂ ਦੁਨੀਆ ਦੇ ਵਿੱਚ ਜੋ ਵੀ ਤੱਕਦੇ ਪਏ ਹੋ ਨਾ, ਇਹ ਓਨਾ ਚਿਰ ਤੁਹਾਡਾ ਜਿੰਨਾ ਚਿਰ ਤੁਸੀਂ ਜਿਉਂਦੇ ਹੋ।
ਕਿਉਂਕਿ ਗੁਰਬਾਣੀ ਦੀ ਇਹ ਪੱਕੀ ਮੋਹਰ ਹੈ। ਸਾਹਿਬ ਜੀ ਕਹਿੰਦੇ ਇਸ ਸੰਸਾਰ ਦੇ ਵਿੱਚ ਆਣ ਕੇ ਜੇ ਕੋਈ ਬੰਦਾ ਇਸ ਗੱਲ ਨੂੰ ਬੁੱਝ ਲਏ ਵੀ ਆਹ ਜਿਹੜਾ ਮੇਰਾ ਆਲਾ ਦੁਆਲਾ ਇਹ ਪਰਮਾਤਮਾ ਦਾ ਹੁਕਮ ਹੈ। ਸਾਹਿਬ ਕਹਿੰਦੇ ਨੇ ਨਾ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਈ। ਬੰਦਾ ਹਉਮੈ ਕਾਹਦੀ ਕਰਦਾ? ਜੀ ਮੈਂ ਬੜਾ ਚੰਗਾ ਆ, ਮੇਰਾ ਰੰਗ ਰੂਪ, ਮੇਰਾ ਕੱਦ ਕਾਠ ਬੜਾ ਚੰਗਾ ਆ। ਸਵਾਲ ਇਹ ਹੈ ਕਿ ਇਹ ਮੁੱਲ ਲਿਆ ਆ? ਜੇ ਰੱਬ ਹੀ ਕਿਸੇ ਬੰਦੇ ਨੂੰ ਪੈਦਾ ਹੀ ਚਾਰ ਫੁੱਟ ਦਾ ਕਰਦਾ ਤੇ ਇਹਦੇ ਵਿੱਚ ਕਿਹੜੀ ਆਪਣੀ ਮਰਜ਼ੀ ਹੈ? ਜੇ ਕਿਸੇ ਨੂੰ ਸਾਢੇ ਛੇ ਫੁੱਟ ਕੱਦ ਦੇ ਦਿੱਤਾ ਤੇ ਇਹਦੇ ਵਿੱਚ ਆਪਣਾ ਕਿਹੜਾ ਯੋਗਦਾਨ ਆ? ਜੇ ਕੋਈ ਬੰਦਾ ਆਖੇ ਜੀ ਮੈਂ ਸੋਹਣਾ ਬੜਾ ਆ, ਤੇ ਜੇ ਰੱਬ ਕਿਤੇ ਉਹ ਜਿਹੜੀ ਭੂਮੱਧ ਦੀ ਰੇਖਾ ਆ, ਜਿਵੇਂ ਕੀਨੀਆ ਵਾਲੇ ਜਾਂ ਅਫਰੀਕਾ ਵਾਲੇ ਲੋਕ ਪੱਕੇ ਕਾਲੇ ਸ਼ਾਹ ਰੰਗ ਦੇ ਹੁੰਦੇ ਨੇ, ਜੇ ਉੱਥੇ ਪੈਦਾ ਕਰ ਦਿੰਦਾ ਤੇ ਫਿਰ ਕੀ ਕਰਦੇ? ਗੱਲ ਨੂੰ ਸਮਝੀਏ, ਆਪਣੇ ਦੇ ਵਿੱਚ ਕੁਝ ਨਹੀਂ ਹੈਗਾ ਜੀ, ਪਰ ਬੰਦਾ ਫਿਰ ਵੀ ਹਉਮੈ ਕਰਦਾ ਵੀ ਮੇਰੇ ਵਰਗਾ ਤੇ ਕੋਈ ਨਹੀਂ ਹੈ। ਮਹਾਰਾਜ ਜੀ ਕਿਰਪਾ ਕਰਨ। ਸਾਹਿਬ ਕਹਿੰਦੇ ਬੰਦਾ ਕਰਦਾ ਆਪਣੇ ਪਦਾਰਥਾਂ ਦੀ, ਆਪਣੇ ਰਿਸ਼ਤੇਦਾਰਾਂ ਦੀ, ਆਪਣੇ ਪਰਿਵਾਰ ਦੀ, ਆਪਣੇ ਧੀਆਂ ਪੁੱਤਰਾਂ ਦੀ, ਮਾਂ ਪਿਓ ਦੀ, ਯਾਰਾਂ ਬੇਲੀਆਂ ਦੀ। ਮਹਾਰਾਜ ਕਹਿੰਦੇ ਇਹ ਕਰਦਾ ਹਉਮੈ, ਤੇ ਇਹ ਹਉਮੈ ਮਹਾਰਾਜ ਜੀ ਕਹਿੰਦੇ ਇਹਨੂੰ ਪਰਮਾਤਮਾ ਤੋਂ ਤੋੜੀ ਰੱਖਦੀ ਹੈ। ਤੇ ਸਾਹਿਬ ਇੱਥੇ ਕਹਿੰਦੇ ਕਹਿੰਦੇ ਇਹ ਜਿੰਨਾ ਤੇਰੇ ਦੁਆਲੇ ਘੁੰਮਦੇ ਪਏ ਨੇ ਨਾ, ਇਹ ਓਨਾ ਚਿਰ ਹੀ ਨੇ ਜਿੰਨਾ ਚਿਰ ਤੂੰ ਇਸ ਸੰਸਾਰ ਦੇ ਵਿੱਚ ਹੈ। ਜਦੋਂ ਆ ਤੇਰੇ ਤੋਂ ਰੱਬ ਨੇ ਖੋਹ ਲਈ ਦੇਹੀ, ਆਤਮਾ ਕੱਢ ਲਈ, ਫਿਰ ਇਹ ਦੇਹ ਤੋਂ ਲੋਕਾਂ ਨੇ ਡਰਨਾ ਆ। ਉਹਨਾਂ ਨੇ ਕਹਿਣਾ ਤੇ ਭੂਤ ਏ, ਇਹ ਤੇ ਪ੍ਰੇਤ ਆ। ਮਹਾਰਾਜ ਕਿਰਪਾ ਕਰਨ। ਸਾਹਿਬ ਇੱਥੇ ਕਿਰਪਾ ਕਰਕੇ ਸਮਝਾਉਂਦੇ ਦੇਵ ਗੰਧਾਰੀ ਮਹੱਲਾ ਨਾਵਾਂ। ਮਹਾਰਾਜ ਜੀ ਕਹਿੰਦੇ ਰੱਬ ਨੌਵੇਂ ਪਾਤਸ਼ਾਹ ਸਮਝਾਉਂਦੇ ਨੇ, ਸਭ ਕਿਛ ਜੀਵਤ ਕੋ ਵਿਵਹਾਰ। ਮਹਾਰਾਜ ਜੀ ਕਹਿੰਦੇ ਆ ਸਾਰਾ ਕੁਝ ਜਿਉਂਦੇ ਜਿਉਂਦਾ ਵਿਹਾਰ ਹੈ, ਆ ਜਿਉਂਦੇ ਜੀ ਦਾ ਆ। ਜਿੰਨਾ ਕੋਈ ਤੇਰੇ ਨੇੜੇ ਹੋ ਕੇ ਬਹਿੰਦਾ ਪਿਆ, ਜਿੰਨਾ ਕੋਈ ਤੇਰੇ ਲਾਗੇ ਲੱਗਦਾ ਪਿਆ, ਕਹਿੰਦੇ ਸਭ ਇਹ ਜਿਉਂਦੇ ਜੀ ਦਾ ਹੀ ਮੁੱਲ ਹੈ। ਸਾਹਿਬ ਕਿਰਪਾ ਕਰਦੇ ਮਾਤ ਪਿਤਾ ਭਾਈ ਸੁਤ ਬੰਧਪ ਅਰ ਫੁਨ ਗ੍ਰਹਿ ਕੀ ਨਾਰ। ਮਹਾਰਾਜ ਜੀ ਕਹਿੰਦੇ ਮਾਂ ਪਿਓ ਭਰਾ ਪੁੱਤਰ ਹੋਵੇ, ਮਿੱਤਰ ਹੋਣ, ਰਿਸ਼ਤੇਦਾਰ ਹੋਣ, ਮਹਾਰਾਜ ਜੀ ਕਹਿੰਦੇ ਇੱਥੋਂ ਤੱਕ ਤੇਰੀ ਘਰ ਵਾਲੀ ਕਿਉਂ ਨਾ ਹੋਵੇ, ਸਾਹਿਬ ਕਹਿੰਦੇ ਇਹ ਓਨਾ ਚਿਰ ਹੀ ਵਰਤਾਰਾ ਹੈ ਜਿੰਨਾ ਚਿਰ ਤੂੰ ਜਿਉਂਦਾ ਆ। ਤੇ ਜੇ ਘਰ ਵਾਲੀ ਚੜ੍ਹਾਈ ਕਰ ਜਾਏ, ਹਾਂਜੀ, ਤੇ ਬੰਦਾ ਵਿਆਹ ਕਰਾਉਂਦਾ ਆ, ਤੇ ਜੇ ਘਰ ਵਾਲਾ ਚੜ੍ਹਾਈ ਕਰ ਜਾਏ ਤੇ ਬੀਬੀ ਵਿਆਹ ਕਰਾ ਲੈਂਦੀ ਆ। ਇਹ ਤੇ ਦੁਨੀਆ ਦੇ ਵਿੱਚ ਦਸਤੂਰ ਰੱਬ ਨੇ ਬਣਾ ਕੇ ਰੱਖਿਆ। ਇੱਕ ਦੂਜੇ ਦੀ ਘਾਟ ਨੂੰ ਪੂਰਾ ਕਰਨ ਵਾਸਤੇ ਮਨੁੱਖੀ ਮਨ ਦਾ ਸੁਭਾਅ ਇਹ ਹੋਰ ਕੋਈ ਲੱਭਦਾ, ਸਹਾਰਾ ਲੱਭਦਾ ਆ। ਤੇ ਇਹ ਸਹਾਰਾ ਓਨਾ ਚਿਰ ਹੀ ਇਹਦੇ ਨਾਲ ਰਹਿੰਦਾ ਜਿੰਨਾ ਚਿਰ ਉਹ ਜਿਉਂਦਾ ਆ।
ਜੇ ਕੋਈ ਚਲਾ ਜਾਏ ਤਾਂ ਸਹਾਰਾ ਖਤਮ ਹੋ ਜਾਂਦਾ ਆ, ਫਿਰ ਉਹਦੀ ਜਿਹੜੀ ਪਕੜ ਆ, ਉਹਦੀ ਖਿੱਚ, ਉਹ ਵੀ ਸਮੇਂ ਦੇ ਹਿਸਾਬ ਨਾਲ ਘਟ ਜਾਂਦੀ ਹੈ। ਤੁਸੀਂ ਸੋਚੋ, ਕਿਸੇ ਟਾਈਮ ਮੈਂ ਤੁਸੀਂ ਕਿਸੇ ਮੁਸੀਬਤ ਵਿੱਚ ਹੋਈਏ, ਉਸ ਵੇਲੇ ਉਹ ਚੀਜ਼ ਵੱਢ ਖਾਣ ਨੂੰ ਪੈਂਦੀ ਹੈ, ਪਰ ਦੋ ਚਾਰਾਂ ਸਾਲਾਂ ਬਾਅਦ ਉਸ ਮੁਸੀਬਤ ਚੋਂ ਨਿਕਲ ਜਾਈਏ ਤੇ ਫਿਰ ਆਪਣੇ ਆਪ ਤੇ ਹੱਸਦੇ ਹੁੰਦੇ ਵੀ ਐਵੇਂ ਕਮਲੀਆਂ ਮਾਰੇ ਜਾਂਦੇ ਸੇ, ਦਿਨ ਤੇ ਲੰਘ ਹੀ ਜਾਂਦੇ ਨੇ। ਪਰ ਕਹਾਣੀ ਕੀ ਹੈ, ਇਹ ਗੱਲ ਸਦੀਵ ਕਾਲ ਪੱਕੀ ਹੋ ਜਾਵੇ, ਇਹਦੇ ਲਈ ਮਹਾਰਾਜ ਜੀ ਦੇ ਚਰਨ ਫੜੀ ਦੇ ਨੇ। ਸਭ ਕਹਿੰਦੇ ਸਭ ਕਿਛ ਜੀਵਤ ਕੋ ਵਿਵਹਾਰ, ਮਾਤ ਪਿਤਾ ਭਾਈ ਸੁਤ ਬੰਧਪ ਅਰ ਫੁਨ ਗ੍ਰਹਿ ਕੀ ਨਾਰ। ਮਹਾਰਾਜ ਜੀ ਕਹਿੰਦੇ ਜਿੰਨੇ ਤੇਰੇ ਨੇੜੇ ਰਹਿਣ ਵਾਲੇ ਨੇ ਸਭ ਤੇਰੇ ਜਿਉਂਦੇ ਜੀ ਦੀ ਕਦਰ ਕਰਨ ਵਾਲੇ। ਰਹਾਉ ਦੇ ਬੰਦ ਤੋਂ ਬਾਅਦ ਕਿਰਪਾ ਕਰਦੇ, ਕਹਿੰਦੇ ਤਨ ਤੇ ਪ੍ਰਾਣ ਹੋਤ ਜਬ ਨਿਆਰੇ, ਟੇਰਤ ਪ੍ਰੇਤ ਪੁਕਾਰ। ਮਹਾਰਾਜ ਜੀ ਕਹਿੰਦੇ ਜਦੋਂ ਤੇਰੇ ਤੋਂ ਪ੍ਰਾਣ ਖੋਏ ਜਾਣਗੇ ਨਾ, ਕਹਿੰਦੇ ਇੱਕ ਗੱਲ ਸਾਡੀ ਧਿਆਨ 'ਚ ਰੱਖ ਲੈ। ਮਹਾਰਾਜ ਜੀ ਕਹਿੰਦੇ ਜਦੋਂ ਤੇਰੇ ਸਰੀਰ ਦੇ ਵਿੱਚੋਂ ਪ੍ਰਾਣ ਖੋਏ ਗਏ ਤੇ ਤੂੰ ਇਹਨਾਂ ਦੇ ਪਰਿਵਾਰ ਵਿੱਚ ਪਿਆ ਹੋਇਆ ਲੰਮਾ, ਕਹਿੰਦੇ ਸਭ ਨੇ ਭੂਤ ਕਹਿ ਕਹਿ ਕੇ ਤੇਰੇ ਤੋਂ ਪਾਸਾ ਵਟਣਾ ਆ। ਰੋਣਗੇ ਥੋੜਾ ਜਿਹਾ ਟਾਈਮ, ਇੱਕ ਵਾਰੀ ਤੇ ਐਂ ਲੱਗੇਗਾ ਵੀ ਜਿਵੇਂ ਦੁਨੀਆ ਦੀ ਧਰਤੀ ਪਾੜ ਦੇਣੀ, ਆਕਾਸ਼ ਪਾੜ ਦੇਣਾ ਇਹਨਾਂ ਨੇ, ਪਰ ਬਾਅਦ ਵਿੱਚ ਕਹਿੰਦੇ ਉਹੀ ਲੋਕ ਹੱਸਦੇ ਠੱਠੇ ਮਾਰਦੇ ਹੋਣਗੇ। ਕਹਾਣੀ ਇਹ ਹੈ, ਸਾਹਿਬ ਕਹਿੰਦੇ ਇਹ ਤੈਨੂੰ ਓਨਾ ਚਿਰ ਹੀ ਤੇਰੇ ਨਾਲ ਜੁੜੇ ਨੇ ਜਿੰਨਾ ਚਿਰ ਤੂੰ ਇਹਨਾਂ ਦੀ ਲੋੜ ਪੂਰੀ ਕਰਦਾ ਆ। ਆਪਾਂ ਵੇਹਣੇ ਆ ਸਮਾਜ ਦੇ ਵਿੱਚ ਜਿੰਨਾ ਚਿਰ ਤੇ ਵੱਡੇ ਕੰਮ ਕਰਦੇ ਰਹਿਣ ਤੇ ਦਾਦਾ ਜੀ ਦਾਦਾ ਜੀ ਬਾਪੂ ਜੀ ਬਾਪੂ, ਜਦੋਂ ਉਹ ਵਿਚਾਰੇ ਮੰਜੇ ਤੇ ਆ ਜਾਂਦੇ ਨੇ ਫਿਰ ਕਹਿੰਦੇ ਜੀ ਉਹ ਮਨੁੱਖਤਾ ਦੀ ਸੇਵਾ ਵਾਲਾ ਗੁਰਪ੍ਰੀਤ ਵੀਰਾ ਲੱਭੋ। ਹਾਂਜੀ, ਪਰ ਕਹਾਣੀ ਉਲਟ ਆ। ਇਸ ਗੱਲ ਨੂੰ ਸਮਝ ਲਈਏ, ਇੱਥੇ ਕੋਈ ਮੇਰੀ ਤੁਹਾਡੀ ਕਦਰ ਨਹੀਂ ਕਰਦਾ ਪਿਆ। ਪੰਜਾਬੀ ਦਾ ਇੱਕ ਅਖਾਣ ਆ, ਆਉਣਾ ਤੇਰੇ ਆਦਰ ਨੂੰ, ਬਹਿਣਾ ਤੇਰੀ ਚਾਦਰ ਨੂੰ। ਵੀ ਜਿੰਨਾ ਚਿਰ ਤੁਹਾਡੇ ਕੋਲ ਤਾਕਤ ਰੁਤਬਾ ਓਨਾ ਚਿਰ ਹੀ ਤੁਹਾਨੂੰ ਸਲਾਮਾ, ਜੇ ਰੁਤਬਾ ਨਾ ਹੋਇਆ, ਤਾਕਤ ਨਾ ਹੋਈ ਤੇ ਕੋਈ ਸਲਾਮਾ ਨਹੀਂ ਗਿਆ। ਸਾਹਿਬ ਕਿਰਪਾ ਕਰਦੇ ਨੇ ਅੱਗੇ ਕਹਿੰਦੇ ਆਦ ਕਰੀ ਕੋ ਨਹਿ ਰਾਖੈ, ਘਰ ਤੇ ਦੇਤ ਨਿਕਾਰ। ਮਹਾਰਾਜ ਜੀ ਕਹਿੰਦੇ ਅੱਧੀ ਘੜੀ ਵੀ ਤੈਨੂੰ ਕਿਸੇ ਘਰੇ ਵੱਧ ਟਾਈਮ ਰੱਖ ਕੇ ਰਾਜੀ ਨਹੀਂ ਹੋਣਾ। ਸਾਰਿਆਂ ਇਹੀ ਸਲਾਹ ਦੇਣੀ ਜੀ ਇਹਨੂੰ ਲੈ ਜਾਓ, ਇਹਨੂੰ ਲੈ ਜਾਓ, ਇਹਨੂੰ ਅੱਗ ਲਾ ਦਿਓ, ਇਹਨੂੰ ਮਿੱਟੀ 'ਚ ਦਫਨਾ ਦਿਓ। ਸਾਹਿਬ ਕਿਉਂ ਸਮਝਾਉਂਦੇ ਇਹ ਗੱਲਾਂ? ਆਪਾਂ ਜਿੰਨਾ ਪਿੱਛੇ ਭੱਜੇ ਫਿਰਦੇ ਆ ਇਹ ਵਿਚਾਰੇ ਠੀਕ ਆ, ਆਪਣੇ ਨੇ। ਇਹੋ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਇਹ ਗੱਲ ਠੀਕ ਹੈ, ਪਰ ਕੂੜ ਕੂੜੇ ਨੇਹੋ ਲੱਗਾ ਵਿਸਰਿਆ ਕਰਤਾਰ ਦੀ ਗੱਲ ਵੀ ਨਹੀਂ ਭੁੱਲਣੀ ਹੈ। ਪਰ ਅਸੀਂ ਬਹੁਤੇ ਜਾਣਾ ਜਾਣਾ, ਸਾਡੀ ਸੁਰਤ ਇਹ ਹੈ ਕਿ ਦੁਨੀਆ ਨਾਲ ਜੁੜ ਕੇ ਦਾਤ ਪਿਆਰੀ ਵਿਸਰਿਆ ਦਾਤਾਰਾ, ਰੱਬ ਬੰਦੇ ਨੂੰ ਬਹੁਤ ਜਲਦੀ ਭੁੱਲ ਜਾਂਦਾ ਆ। ਤਾਂ ਮਹਾਰਾਜ ਵਾਰੀ ਵਾਰੀ ਮੌਤ ਦਾ ਚੇਤਾ ਕਰਾਉਂਦੇ ਆ, ਸਰੀਰ ਦੀ ਨਾਸ਼ਮਾਨਤਾ ਦੀ ਗੱਲ ਕਰਦੇ। ਅੱਗੇ ਸਾਹਿਬ ਕਿਰਪਾ ਕਰਦੇ, ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਯਹ ਦੇਖੋ ਹਿਰਦੈ ਵਿਚਾਰ। ਮਹਾਰਾਜ ਜੀ ਕਹਿੰਦੇ ਮ੍ਰਿਗ ਤ੍ਰਿਸ਼ਨਾ, ਜਿਵੇਂ ਇੱਕ ਮਿਰਗ ਰੇਤ ਦੇ ਉੱਪਰ ਪਾਣੀ ਦਾ ਪ੍ਰਤੀਬਿੰਬ ਦੇਖਦਾ ਆ, ਮਹਾਰਾਜ ਜੀ ਕਹਿੰਦੇ ਉਹਨੂੰ ਲੱਗਦਾ ਪਾਣੀ, ਉਹ ਵਿਚਾਰਾ ਭੱਜਦਾ ਪਰ ਮਿਲਦਾ ਕੁਛ ਵੀ ਨਹੀਂ। ਬੰਦਾ ਆਪਦੇ ਧੀਆਂ ਪੁੱਤਰਾਂ ਲਈ, ਆਪਣੀ ਔਲਾਦ ਲਈ ਭੱਜਿਆ ਫਿਰਦਾ, ਮੈਨੂੰ ਕੁਝ ਮਿਲ ਜਾਏਗਾ, ਮੈਨੂੰ ਕੁਝ ਮਿਲ ਜਾਏਗਾ, ਮਿਲਦਾ ਕੱਖ ਵੀ ਨਹੀਂ ਹੈ। ਮੈਂ ਇੱਕ ਵਾਰੀ ਨਾ ਕਿਸੇ ਜੈਨੀਆਂ ਦੇ ਮੰਦਿਰ ਦੇ ਵਿੱਚ ਗਿਆ, ਮੇਰਾ ਸੁਭਾਅ ਮਹਾਰਾਜ ਨੇ ਇੱਦਾਂ ਦਾ ਬਣਾਇਆ। ਮੈਂ ਉੱਥੇ ਗਿਆ ਤੇ ਜਿਹੜੇ ਉਹਨਾਂ ਦੇ ਮੁਖੀਏ ਬਾਬਾ ਜੀ ਕਹਿ ਲਓ ਸਨ, ਮੈਂ ਉਹਨਾਂ ਨੂੰ ਮਿਲਿਆ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਪਿਆਰੇ ਜੀਓ, ਤੁਸੀਂ ਸਾਨੂੰ ਇਹ ਦੱਸੋ ਤੁਸੀਂ ਇਸ ਪਾਸੇ ਕਿਵੇਂ ਆਏ? ਉਹ ਹੱਸ ਕੇ ਕਹਿਣ ਲੱਗੇ, ਕਹਿੰਦੇ ਪੁੱਤ ਪੁੱਛ ਨਾ, ਇਹ ਰੱਬ ਹੀ ਹੈ ਜਿਹੜਾ ਆਪਣੇ ਵਾਲੇ ਪਾਸੇ ਖਿੱਚ ਪਾਉਂਦਾ ਆ। ਮੈਂ ਕਿਹਾ ਜੀ ਫਿਰ ਵੀ? ਕਹਿੰਦੇ ਜੀ ਮੇਰਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕੱਪੜੇ ਦੇ ਐਕਸਪੋਰਟ ਦਾ ਕੰਮ ਸੀਗਾ, ਰੱਬ ਨੇ ਐਸੀ ਕਿਰਪਾ ਕੀਤੀ ਸੈਂਕੜੇ ਕਰੋੜਾਂ ਦਾ ਮੈਂ ਮਾਲਕ ਸਾਂ। ਕਹਿੰਦੇ ਮੈਂ ਕਿਤੇ ਵਿਦੇਸ਼ ਗਿਆ, ਮੈਂ ਆਪਣੀ ਪਤਨੀ ਵਾਸਤੇ, ਆਪਣੀ ਬੇਟੀ ਵਾਸਤੇ ਕੋਈ ਤੋਹਫਾ ਲੈ ਕੇ ਆਇਆ। ਕਹਿੰਦੇ ਜਦੋਂ ਮੈਂ ਲੈ ਕੇ ਆਇਆ, ਹੁਣ ਉਹਦੀ ਕੀਮਤ ਕਹਿੰਦੇ ਲੱਖਾਂ ਰੁਪਈਆਂ ਦੇ ਵਿੱਚ, ਹਾਲਾਂਕਿ ਮੇਰੀ ਬੇਟੀ ਕੋਲ, ਮੇਰੀ ਘਰਵਾਲੀ ਕੋਲ ਕਹਿੰਦੇ ਪਹਿਲਾਂ ਹੀ ਬਹੁਤ ਕੁਝ ਹੈ, ਪਰ ਫਿਰ ਵੀ ਮੈਂ ਪਿਆਰ ਵਾਸਤੇ ਉਹਨਾਂ ਵਾਸਤੇ ਲੈ ਕੇ ਆਇਆ। ਪਰ ਕਹਿੰਦੇ ਜਦੋਂ ਮੈਂ ਲਿਆ ਕੇ ਦਿੱਤੀ ਤੇ ਮੇਰੀ ਬੇਟੀ ਕਹਿੰਦੀ ਪਾਪਾ ਇਹਦਾ ਸਾਈਜ਼ ਠੀਕ ਨਹੀਂ, ਇਹਦਾ ਰੰਗ ਠੀਕ ਨਹੀਂ ਹੈ। ਮੇਰੀ ਘਰਵਾਲੀ ਕਹਿੰਦੀ ਕਹਿੰਦੀ ਜੀ ਇਹ ਬ੍ਰਾਂਡ ਨਹੀਂ ਵਧੀਆ ਗਾ, ਸਾਨੂੰ ਇਹ ਨਹੀਂ ਵਧੀਆ ਲੱਗਾ। ਕਹਿੰਦੇ ਮੈਂ ਮੱਥੇ ਨੂੰ ਹੱਥ ਮਾਰਿਆ, ਉਹ ਭਲਿਆ ਦਿਨ ਪਰ ਰਾਤ ਜਿਨ੍ਹਾਂ ਪਿੱਛੇ ਤੂੰ ਰੋਟੀ ਵੀ ਹਰਾਮ ਆਪਣੀ ਕਰ ਰੱਖੀ ਏ, ਆਪਣਾ ਨੀਂਦ ਹਰਾਮ ਕਰ ਰੱਖੀ ਏ, ਇਹ ਬੰਦੇ ਤੇਰੇ ਦੁਆਰਾ ਲਿਆਂਦੀ ਹੋਈ ਲੱਖਾਂ ਰੁਪਈਆਂ ਦੀ ਚੀਜ਼ ਨੂੰ ਵੀ ਕੁਛ ਨਹੀਂ ਸਮਝਦੇ ਪਏ। ਕਹਿੰਦੇ ਉਸ ਦਿਨ ਤੋਂ ਬਾਅਦ ਮੈਂ ਫਿਰ ਪ੍ਰਣ ਕਰ ਲਿਆ ਵੀ ਨਹੀਂ, ਜਿਹੜੇ ਮੇਰੀਆਂ ਲਿਆਈਆਂ ਚੀਜ਼ਾਂ ਦੀ ਕਦਰ ਨਹੀਂ ਕਰਦੇ ਪਏ ਨੇ, ਜੇ ਮੇਰੇ ਕੋਲ ਮਾੜਾ ਮੋਟਾ ਕਿਤੇ ਰੱਬ ਦੇ ਹੁਕਮ ਦੇ ਵਿੱਚ ਕੋਈ ਮੈਨੂੰ ਬਿਪਤਾ ਪੈ ਗਈ, ਮੁਸੀਬਤ ਪੈ ਗਈ, ਤੇ ਇਹ ਤੇ ਮੇਰੇ ਬਾਹਾਂ ਹੱਥ ਝਾੜ ਜਾਣਗੇ। ਕਹਿੰਦੇ ਫਿਰ ਮੈਂ ਉਦੋਂ ਉਹਨਾਂ ਨੂੰ ਛੱਡਿਆ ਤੇ ਇਹ ਜੈਨ ਮਤ ਦੇ ਵਿੱਚ ਆਇਆ। ਰੋ ਵਿਚਾਰ ਜਿੱਧਰ ਨੂੰ ਉਹਦਾ ਸੰਜੋਗ ਸੀ ਉਹ ਵਿਚਾਰਾ ਚਲਾ ਗਿਆ। ਰੱਬ ਦੇ ਘਰ ਦੀ ਕਹਾਣੀ ਸੱਚ ਇਹੋ ਆ। ਇਹ ਮ੍ਰਿਗ ਤ੍ਰਿਸ਼ਨਾ, ਲੱਗਦਾ ਏ ਮੇਰਾ ਪੁੱਤ ਮੇਰੇ ਕੰਮ ਆ ਜਾਏਗਾ, ਪੁੱਤ ਕਹਿੰਦਾ ਬਾਪੂ ਤੂੰ ਕੌਣ ਤੇ ਮੈਂ ਕੌਣ। ਲੱਗਦਾ ਧੀਆਂ ਮੇਰੇ ਕੰਮ ਆ, ਧੀਆਂ ਕਹਿੰਦੇ ਬਾਪੂ ਤੂੰ ਕੌਣ ਤੇ ਮੈਂ ਕੌਣ, ਮੇਰੇ ਤੇ ਘਰ ਦੇ ਕੰਮ ਨਹੀਂ ਮੁੱਕਦੇ। ਸਾਹਿਬ ਕਹਿੰਦੇ ਮ੍ਰਿਗ ਤ੍ਰਿਸ਼ਨਾ ਜਿਉਂ ਜਗ ਰਚਨਾ ਯਹ ਦੇਖੋ ਹਿਰਦੈ ਵਿਚਾਰ। ਮਹਾਰਾਜ ਕਹਿੰਦੇ ਮ੍ਰਿਗ ਤ੍ਰਿਸ਼ਨਾ ਵਰਗੀ ਕਹਾਣੀ ਹੈ। ਫਿਰ ਕਹਿੰਦੇ ਕਹੋ ਨਾਨਕ ਭਜ ਰਾਮ ਨਾਮ ਨਿਤ ਜਾਤੇ ਹੋਤ ਉਧਾਰ। ਮਹਾਰਾਜ ਜੀ ਕਹਿੰਦੇ ਤੈਨੂੰ ਇੱਕ ਗੱਲ ਦੱਸੀਏ, ਵੇਖ ਸਰੀਰ ਤੇ ਬਿਨਸਨਹਾਰ ਆ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਗੁਰੂ ਤੇਗ ਬਹਾਦਰ ਮਹਾਰਾਜ ਪਿਤਾ ਜੀ ਦਾ ਇਹ ਬਚਨ ਆ। ਬਾਬਾ ਕਬੀਰ ਸਾਹਿਬ ਜੀ ਦਾ ਇੱਕ ਬਚਨ ਮੈਨੂੰ ਯਾਦ ਆਇਆ, ਕਹਿੰਦੇ ਕਬੀਰ ਇਹੋ ਤਨ ਜਾਏਗਾ ਕਵਣੈ ਮਾਰਗ ਲਾਏ, ਕਹਿ ਸੰਗਤ ਕਰ ਸਾਧ ਕੀ, ਕਹਿ ਹਰ ਕੇ ਗੁਣ ਗਾਏ। ਕਹਿੰਦੇ ਭਾਵੇਂ ਰੱਬ ਦੇ ਪਿਆਰੇ ਦੀ ਸੰਗਤ ਕਰ, ਬੰਦਗੀ ਕਰ, ਸਰੀਰ ਜਾਣਾ ਹੀ ਪੱਕੀ ਗੱਲ ਸਿੱਖ ਲੈ। ਇਹ ਸਰੀਰ ਨਹੀਂ ਅਮਰ ਹੈਗਾ, ਆਤਮਾ ਅਮਰ ਹੈਗੀ ਆ। ਫਿਰ ਬੰਦਾ ਕਹਿੰਦਾ ਜੀ ਫਿਰ ਤੇ ਦੁਨੀਆ ਵਾਲੇ ਪਾਸੇ ਠੀਕ ਹੈ। ਕਹਿੰਦੇ ਨਹੀਂ, ਤੈਨੂੰ ਉਹ ਵੀ ਦੱਸ ਦਿੰਨੇ ਆ। ਕਬੀਰ ਇਹੋ ਤਨ ਜਾਏਗਾ, ਸਕੋ ਤਾਂ ਲਿਹੋ ਬਹੋਰ, ਨਾਂਗੇ ਪਾਵੋਂ ਤੇ ਗਏ ਜਿਨ ਕੇ ਲੱਖ ਕਰੋਰ। ਉਹ ਰੱਬ ਦਾ ਨਾਮ ਲੈਣ ਵਾਲੇ ਦੇ ਮਰੇ ਤੇ ਤੇ ਚਾਰ ਲੋਕ ਇਕੱਠੇ ਹੋ ਜਾਣਗੇ। ਉਹ ਆਪਣੇ ਕਰਮਾਂ ਨਾਲ ਸੋਹਣੀ ਪੂੰਜੀ ਉਹ ਰੱਬ ਦੇ ਘਰੇ ਲੈ ਕੇ ਚਲਾ ਜਾਏਗਾ, ਪਰ ਦੁਨੀਆ ਵਿੱਚ ਗਲਤਾਨ ਰਹਿਣ ਵਾਲਾ ਬੰਦਾ ਇਸ ਸੰਸਾਰ ਤੋਂ ਕੁਝ ਨਹੀਂ ਲੈ ਕੇ ਜਾਂਦਾ। ਇੱਕ ਅੱਧਾ ਦਿਨ ਲੋਕ ਆਉਣਗੇ, ਉਹ ਵੀ ਚਾਰ ਕੁ ਵੱਡੇ ਵੱਡੇ ਆਉਣਗੇ, ਰੋ ਪਿੱਟ ਕੇ ਆਪਣਾ ਨਾਟਕ ਜਿਹਾ ਕਰਕੇ ਚਲੇ ਜਾਣਗੇ, ਪੱਲੇ ਕੱਖ ਨਹੀਂ ਪੈਣਾ। ਸਾਹਿਬ ਜੀ ਕਿਰਪਾ ਕਰਦੇ। ਸਾਹਿਬ ਜੀ ਕਹਿੰਦੇ ਤੈਨੂੰ ਰਾਹ ਦੱਸੀਏ। ਹਾਂਜੀ ਮਹਾਰਾਜ ਦੱਸੋ। ਕਹਿੰਦੇ ਕਹੋ ਨਾਨਕ ਭਜ ਰਾਮ ਨਾਮ ਨਿਤ। ਮਹਾਰਾਜ ਜੀ ਕਹਿੰਦੇ ਬੰਦਗੀ ਕਰਿਆ ਕਰ, ਇਬਾਦਤ ਕਰਿਆ ਕਰ, ਉਸ ਪਿਆਰੇ ਨਾਲ ਇੰਨਾ ਜੁੜ ਜਾ, ਇੰਨਾ ਭਿੱਜ ਜਾ। ਮਹਾਰਾਜ ਜੀ ਜੁੜਨ ਦਾ ਕੀ ਦਿਓਗੇ? ਕਹਿੰਦੇ ਜਾ ਤੇ ਹੋਤ ਉਧਾਰ। ਸਾਹਿਬ ਕਹਿੰਦੇ ਤੇਰਾ ਭਲਾ ਕਰਾਂਗੇ, ਤੇਰਾ ਉਧਾਰ ਕਰਾਂਗੇ। ਸਾਹਿਬ ਮੇਰੇ ਤੁਹਾਡੇ ਤੇ ਕਿਰਪਾ ਕਰਨ, ਆਪਾਂ ਮਹਾਰਾਜ ਜੀ ਦੇ ਚਰਨਾਂ ਨਾਲ ਜੁੜ ਸਕੀਏ, ਅਭੇਦ ਹੋ ਸਕੀਏ, ਮਹਾਰਾਜ ਜੀ ਦਾ ਪਿਆਰ ਹਾਸਲ ਕਰ ਸਕੀਏ। ਇੰਨੀ ਸੇਵਾ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।